ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਕਹਾਣੀਆਂ ਚੈਨਲ ਤੇ। ਅੱਜ ਦੀ ਕਹਾਣੀ ਸੁਣ ਕੇ ਤੁਸੀਂ ਭਾਵੁਕ ਹੋ ਜਾਵੋਗੇ। ਅੱਜ ਦੀ ਕਹਾਣੀ, ਜੇਕਰ ਤੁਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਹੋ, ਜੇਕਰ ਆਪਣੇ ਬਾਪ ਨੂੰ ਪਿਆਰ ਕਰਦੇ ਹੋ, ਤਾਂ ਕਹਾਣੀ ਨੂੰ ਪੂਰਾ ਸੁਣਿਓ। ਇੱਕ ਮੁੰਡਾ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡਣ ਜਾਂਦਾ ਤੇ ਫਿਰ ਜਦੋਂ ਉਹ ਬਿਰਧ ਆਸ਼ਰਮ ਛੱਡਣ ਜਾਂਦਾ, ਉੱਥੇ ਜਾ ਕੇ ਐਸਾ ਨਜ਼ਾਰਾ ਦੇਖਦਾ ਕਿ ਉਹਦਾ ਦਿਲ ਕੰਬ ਜਾਂਦਾ ਤੇ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਇਹ ਕਹਾਣੀ ਹੈ ਇੱਕ ਕਰਨਵੀਰ ਨਾਮ ਦੇ ਮੁੰਡੇ ਦੀ ਕਹਾਣੀ। ਕਰਨਵੀਰ ਜਿਸ ਦਾ ਵਿਆਹ ਹੋਇਆ ਹੁੰਦਾ ਤੇ ਜਿਸ ਦਾ ਇੱਕ ਛੋਟਾ ਜਿਹਾ ਬੱਚਾ ਵੀ ਹੁੰਦਾ। ਉਹ ਇੱਧਰ ਪੰਜਾਬ ਦੇ ਵਿੱਚ ਰਹਿੰਦੇ ਹੁੰਦੇ ਆ, ਪਰ ਕਰਨਵੀਰ ਬਾਹਰ ਜਾਣਾ ਚਾਹੁੰਦਾ ਹੁੰਦਾ। ਉਹਨੂੰ ਹੁੰਦਾ ਕਿ ਮੈਂ ਬਾਹਰ ਜਾ ਕੇ ਸੈੱਟ ਹੋ ਜਾਵਾਂ। ਕਰਨਵੀਰ ਦੀ ਜਿਹੜੀ ਘਰ ਵਾਲੀ ਹੁੰਦੀ ਆ, ਉਹਦੀ ਭੈਣ ਬਾਹਰ ਗਈ ਹੁੰਦੀ ਆ ਤੇ ਉਹ ਇਹਨਾਂ ਨੂੰ ਵੀ ਇਹਨਾਂ ਦੀ ਫਾਈਲ ਲਾ ਦਿੰਦੀ ਆ। ਕਰਨਵੀਰ, ਉਹਦੀ ਘਰ ਵਾਲੀ ਤੇ ਉਹਦੇ ਬੇਟੇ ਦਾ ਵੀਜ਼ਾ ਆ ਜਾਂਦਾ, ਪਰ ਉਹਦੀ ਮਾਂ ਵਿਚਾਰੀ ਇੱਧਰ ਹੁੰਦੀ ਆ। ਹੁਣ ਕਰਨਵੀਰ ਨੂੰ ਐ ਹੁੰਦਾ ਕਿ ਆਪਦੀ ਮਾਂ ਨੂੰ ਮੈਂ ਕਿੱਥੇ ਛੱਡਾਂ, ਇਕੱਲੀ ਮਾਂ ਨੂੰ ਘਰੇ ਛੱਡ ਨਹੀਂ ਸਕਦਾ ਸੀ। ਪਹਿਲਾਂ ਉਹ ਆਪਦੀ ਮਾਸੀ ਦੇ ਘਰੇ ਜਾਂਦਾ, ਕਹਿੰਦਾ, ਮਾਸੀ, ਜੇਕਰ ਮੇਰੀ ਮਾਂ ਨੂੰ ਤੂੰ ਸਾਂਭ ਲਵੇਂ ਤਾਂ ਮੈਂ ਖਰਚਾ ਪਾਣੀ ਘੱਲ ਦਿਆ ਕਰੂੰਗਾ ਤੇ ਫਿਰ ਮੈਂ ਆਪਣੀ ਮਾਂ ਦਾ ਬਣਾ ਕੇ ਆਪਣੀ ਮਾਂ ਨੂੰ ਵੀ ਆਪਣੇ ਨਾਲ ਬਾਹਰ ਲੈ ਜਾਊਂਗਾ। ਪਰ ਜਿਹੜੀ ਉਹਦੀ ਮਾਸੀ ਹੁੰਦੀ ਆ, ਉਹਨਾਂ ਦਾ ਸਾਂਝਾ ਘਰ ਹੁੰਦਾ। ਉਹਦੇ ਜੇਠ ਜਠਾਣੀ ਵੀ ਘਰੇ ਹੁੰਦੇ ਆ, ਉਹਦੇ ਸੱਸ ਸਹੁਰਾ ਵੀ ਹੁੰਦੇ ਆ। ਉਹਦੀ ਮਾਸੀ ਕਹਿੰਦੀ, ਵੇਖ ਕਰਨਵੀਰ ਪੁੱਤ, ਜੇਕਰ ਮੈਂ ਇਕੱਲੀ ਕਹਿਰੀ ਹੁੰਦੀ, ਅਲੱਗ ਹੁੰਦੀ, ਤਾਂ ਮੈਂ ਆਪਣੀ ਭੈਣ ਨੂੰ ਸਾਂਭ ਵੀ ਲੈਂਦੀ, ਪਰ ਮੇਰਾ ਸਾਂਝਾ ਘਰ ਆ, ਮੇਰੇ ਜੇਠ ਜਠਾਣੀ ਆ, ਮੇਰੇ ਸੱਸ ਸਹੁਰਾ, ਮੈਂ ਇਸ ਤਰ੍ਹਾਂ ਆਪਣੀ ਭੈਣ ਨੂੰ ਸਾਂਝੇ ਘਰੇ ਨਹੀਂ ਰੱਖ ਸਕਦੀ। ਤੈਨੂੰ ਪਤਾ ਮੇਰੇ ਲਈ ਬਹੁਤ ਮੁਸ਼ਕਲ ਹੋ ਜਾਊਗਾ। ਕਰਨਵੀਰ ਆਪਦੀ ਮਾਸੀ ਦੀ ਗੱਲ ਸਮਝਦਾ ਤੇ ਉੱਥੋਂ ਵਾਪਸ ਆ ਜਾਂਦਾ। ਹੁਣ ਵਾਪਸ ਆਏ ਨੂੰ ਉਹਦੀ ਘਰ ਵਾਲੀ ਪੁੱਛਦੀ ਆ ਕਿ ਕੀ ਹੋਇਆ, ਬੁੱਢੀ ਦਾ ਕੋਈ ਇੰਤਜ਼ਾਮ ਹੋਇਆ ਕਿ ਨਹੀਂ ਹੋਇਆ? ਕਰਨਵੀਰ ਕਹਿੰਦਾ, ਤੂੰ ਐਂ ਕਾਹਤੋਂ ਕਹਿੰਦੀ ਆ, ਉਹ ਮੇਰੀ ਮਾਂ। ਉਹ ਕਹਿੰਦੀ, ਕੀ ਤੂੰ ਆਪਦੀ ਮਾਂ ਪਹਾੜ ਚੜ੍ਹਾ ਰੱਖੀ ਆ? ਆਪਣੀ 2 ਦਿਨਾਂ ਨੂੰ ਫਲਾਈਟ ਆ ਤੇ ਇਹਦਾ ਕਿਸੇ ਪਾਸੇ ਇੰਤਜ਼ਾਮ ਹੋਊਗਾ ਤੇ ਆਪਾਂ ਘਰ ਨੂੰ ਜਿੰਦੇ ਲਾ ਕੇ ਜਾਵਾਂਗੇ, ਨਹੀਂ ਤਾਂ ਆਪਾਂ ਘਰ ਨੂੰ ਜਿੰਦੇ ਕਿਸ ਤਰ੍ਹਾਂ ਲਾ ਕੇ ਜਾਵਾਂਗੇ? ਕਰਨਵੀਰ ਨੇ ਅਜੇ ਇਹ ਗੱਲ ਆਪਣੀ ਮਾਂ ਦੇ ਨਾਲ ਨਹੀਂ ਕੀਤੀ ਸੀ ਤੇ ਫਿਰ ਉਹਦੀ ਘਰ ਵਾਲੀ ਕਰਨਵੀਰ ਨੂੰ ਆਖਦੀ ਆ ਕਿ ਮੇਰੇ ਕੋਲ ਇੱਕ ਸੁਝਾਅ, ਜੇਕਰ ਤੁਸੀਂ ਮੇਰੀ ਗੱਲ ਮੰਨੋ। ਉਹ ਆਖਦੀ ਆ, ਕਰਨਵੀਰ, ਹੁਣ ਆਪਣੇ ਕੋਲੇ ਬਸ ਇੱਕੋ ਹੀ ਹੱਲ ਆ ਕਿ ਤੁਸੀਂ ਬੁੱਢੀ ਮਾਂ ਨੂੰ ਬਿਰਧ ਆਸ਼ਰਮ ਛੱਡ ਆਓ, ਆਪਾਂ ਉੱਥੇ ਖਰਚਾ ਪਾਣੀ ਘੱਲ ਦਿਆ ਕਰਾਂਗੇ ਤੇ ਜਦੋਂ ਮਾਂ ਦਾ ਬਣ ਗਿਆ ਉਦੋਂ ਇਹਨੂੰ ਲੈ ਜਾਵਾਂਗੇ।
ਹੁਣ ਕਰਨਵੀਰ ਕਹਿੰਦਾ, ਬਿਰਧ ਆਸ਼ਰਮ? ਇਹ ਸੁਣ ਕੇ ਉਹ ਕੰਬ ਜਿਹਾ ਜਾਂਦਾ, ਕਹਿੰਦਾ, ਮੈਂ ਆਪਦੀ ਮਾਂ ਨੂੰ ਬਿਰਧ ਆਸ਼ਰਮ ਕਿਵੇਂ ਛੱਡ ਦਿਆਂ? ਮੈਨੂੰ ਲੋਕੀ ਕੀ ਕਹਿਣਗੇ, ਮੈਨੂੰ ਰਿਸ਼ਤੇਦਾਰ ਕੀ ਕਹਿਣਗੇ, ਮੈਨੂੰ ਆਂਢ ਗੁਆਂਢ ਕੀ ਕਹਿਣਗੇ? ਤਾਂ ਉਹ ਕਹਿੰਦੀ, ਆਪਾਂ ਕਿਹੜਾ ਕਿਸੇ ਨੂੰ ਦੱਸ ਕੇ ਜਾਣਾ ਕਿ ਆਪਾਂ ਬਿਰਧ ਆਸ਼ਰਮ ਛੱਡ ਕੇ ਆਏ ਹਾਂ, ਆਪਾਂ ਕਿਸੇ ਨੂੰ ਵੀ ਨਹੀਂ ਦੱਸਾਂਗੇ। ਕਿਸੇ ਨੂੰ ਕੀ ਪਤਾ, ਲੋਕੀ ਤਾਂ ਇਹੀ ਸਮਝਣਗੇ ਕਿ ਇਹ ਆਪਦੀ ਮਾਂ ਨੂੰ ਨਾਲ ਹੀ ਲੈ ਗਏ। ਕਿਸੇ ਨੇ ਕਿਹੜਾ ਰਿਸ਼ਤੇਦਾਰ ਨੇ ਬਿਰਧ ਆਸ਼ਰਮ ਜਾ ਕੇ ਵੇਖਣਾ ਕਿ ਮਾਂ ਬਿਰਧ ਆਸ਼ਰਮ ਗਈ ਆ। ਹੁਣ ਕਰਨਵੀਰ ਸੋਚਦਾ ਕਿ 2 ਦਿਨ ਰਹਿ ਗਏ ਆ, ਅਸੀਂ ਜਾਣਾ ਵੀ ਆ, ਮਾਂ ਦਾ ਕੋਈ ਇੰਤਜ਼ਾਮ ਨਹੀਂ ਹੋ ਰਿਹਾ। ਉਹ ਕਰੜਾ ਜਿਹਾ ਦਿਲ ਕਰਕੇ ਆਪਦੀ ਬੁੱਢੀ ਮਾਂ ਨੂੰ ਗੱਡੀ ਦੇ ਵਿੱਚ ਬਿਠਾਉਂਦਾ, ਉਹਦੇ ਕੁਝ ਕੱਪੜੇ ਬੈਗ ਦੇ ਵਿੱਚ ਪਾ ਲੈਂਦਾ ਅਤੇ ਗੱਡੀ ਘਰ ਤੋਂ ਤੋਰ ਲੈਂਦਾ। ਰਸਤੇ ਦੇ ਵਿੱਚ ਜਾ ਕੇ ਮਾਂ ਪੁੱਛਦੀ ਆ, ਪੁੱਤ ਆਪਾਂ ਕਿੱਥੇ ਜਾ ਰਹੇ ਹਾਂ? ਤਾਂ ਉਹ ਕਹਿੰਦਾ, ਮਾਂ ਮੈਂ ਤੈਨੂੰ ਬਿਰਧ ਆਸ਼ਰਮ ਛੱਡਣ ਜਾ ਰਿਹਾ। ਉਹ ਕਹਿੰਦੀ, ਕਿਉਂ ਪੁੱਤ, ਤੂੰ ਮੈਨੂੰ ਆਪਦੇ ਨਾਲ ਨਹੀਂ ਲੈ ਕੇ ਜਾਊਂਗਾ? ਉਹ ਕਹਿੰਦਾ, ਮਾਂ ਸਾਡਾ ਤਿੰਨਾਂ ਦਾ ਹੀ ਬਣਿਆ ਬਾਹਰ ਦਾ, ਤੇਰਾ ਹਜੇ ਬਣਿਆ ਨਹੀਂ। ਕੋਈ ਨਹੀਂ, ਤੂੰ ਫਿਕਰ ਨਾ ਕਰ ਮਾਂ, ਜਦੋਂ ਤੇਰਾ ਬਣ ਗਿਆ ਮੈਂ ਤੈਨੂੰ ਵੀ ਲੈ ਜਾਊਂਗਾ। ਚਲੋ ਉਹਦੀ ਮਾਂ ਉਦਾਸ ਜ਼ਰੂਰ ਹੁੰਦੀ ਆ, ਅੱਖਾਂ ਵਿੱਚੋਂ ਹੰਝੂ ਜ਼ਰੂਰ ਆਉਂਦੇ ਆ, ਪਰ ਉਹ ਆਪਦੇ ਪੁੱਤ ਨੂੰ ਦੂਜਾ ਸਵਾਲ ਨਹੀਂ ਕਰਦੀ। ਉਹ ਆਪਦੇ ਫਿਰ ਵੀ ਪੁੱਤ ਦੇ ਸਿਰ 'ਤੇ ਹੱਥ ਰੱਖਦੀ ਆ, ਕਹਿੰਦੀ, ਪੁੱਤ ਤੂੰ ਜੁਗ ਜੁਗ ਜੀਵੇਂ, ਤੂੰ ਤਰੱਕੀਆਂ ਕਰੇ, ਬਾਹਰ ਜਾ ਕੇ ਤੂੰ ਚੰਗੀਆਂ ਕਮਾਈਆਂ ਕਰੇ, ਤੈਨੂੰ ਪਰਮਾਤਮਾ ਰੰਗ ਭਾਗ ਲਾਵੇ। ਚੱਲ ਮੇਰਾ ਕੀ ਆ, ਕਹਿੰਦੀ, ਮੈਂ ਤਾਂ ਰੋਟੀ ਖਾਣੀ ਆ, ਉੱਥੇ ਰੋਟੀ ਖਾ ਲੂੰਗੀ। ਇੱਕ ਵਾਰ ਕਰਨਵੀਰ ਦਾ ਦਿਲ ਫਿਰ ਡੁੱਲਦਾ, ਕਹਿੰਦਾ, ਮਾਂ ਮੈਨੂੰ ਕਿੰਨੀਆਂ ਅਸੀਸਾਂ ਦਿੰਦੀ ਆ ਅਤੇ ਮੈਂ ਨਿਕੰਮਾ ਮਾਂ ਨੂੰ ਇਕੱਲੀ ਨੂੰ ਛੱਡ ਕੇ ਜਾ ਰਿਹਾ। ਇੱਕ ਵਾਰੀ ਦਿਲ ਕਰਦਾ ਕਿ ਗੱਡੀ ਵਾਪਸ ਘਰ ਨੂੰ ਮੋੜ ਲਵਾਂ, ਪਰ ਫਿਰ ਉਹਨੂੰ ਚੇਤਾ ਆਉਂਦਾ ਘਰ ਵਾਲੀ ਦੀ ਗੱਲ ਦਾ ਕਿ ਆਪਾਂ ਜਾਣਾ ਹੀ ਜਾਣਾ, ਆਪਣੇ ਕੋਲੇ ਹੋਰ ਕੋਈ ਹੱਲ ਨਹੀਂ। ਕਿਉਂਕਿ ਹੁਣ ਕਰਨਵੀਰ ਜਿਹੜੀ ਪ੍ਰਾਈਵੇਟ ਨੌਕਰੀ ਕਰਦਾ ਸੀ ਉਹ ਵੀ ਛੱਡ ਚੁੱਕਿਆ ਸੀ, ਉਹਦੀ ਥਾਂ 'ਤੇ ਵੀ ਕੋਈ ਹੋਰ ਨਵਾਂ ਬੰਦਾ ਰੱਖ ਲਿਆ ਸੀ ਉਹਨਾਂ ਨੇ, ਅਤੇ ਹੁਣ ਉਹਨੂੰ ਉਹ ਨੌਕਰੀ ਵੀ ਨਹੀਂ ਮਿਲਣੀ ਸੀ। ਕਰਨਵੀਰ ਕਹਿੰਦਾ ਕਿ ਜੇਕਰ ਮੈਂ ਬਾਹਰ ਨਾ ਗਿਆ ਤਾਂ ਫਿਰ ਮੇਰੇ ਕੋਲੇ ਹੁਣ ਕੋਈ ਕੰਮ ਵੀ ਨਹੀਂ, ਤਾਂ ਮੇਰੇ ਘਰ ਵਾਲੀ ਵੀ ਮੇਰੇ ਨਾਲ ਲੜਾਈ ਝਗੜਾ ਕਰੇਗੀ, ਹੋ ਸਕਦਾ ਰੁੱਸ ਕੇ ਜਵਾਕ ਨੂੰ ਲੈ ਕੇ ਪੇਕੇ ਹੀ ਚਲੀ ਜਾਵੇ। ਤਾਂ ਕਰਨਵੀਰ ਗੱਡੀ ਉਵੇਂ ਹੀ ਤੋਰੀ ਜਾਂਦਾ ਅਤੇ ਬਿਰਧ ਆਸ਼ਰਮ ਪਹੁੰਚ ਜਾਂਦਾ। ਜਦੋਂ ਉਹ ਬਿਰਧ ਆਸ਼ਰਮ ਪਹੁੰਚਦਾ ਅਤੇ ਉੱਥੇ ਜਾ ਕੇ ਉਹ ਪੁੱਛਦਾ ਵੀ ਇੱਥੋਂ ਦੀ ਹੈੱਡ ਕੌਣ ਆ, ਵੀ ਜਿਹੜੀ ਆਸ਼ਰਮ ਨੂੰ ਚਲਾ ਰਹੀ ਆ। ਤਾਂ ਉਹ ਉੱਥੇ ਕੁਝ ਬੰਦੇ ਹੁੰਦੇ ਆ, ਉਹ ਉਹਨੂੰ ਉਹਦੇ ਨਾਲ ਮਿਲਾਉਂਦੇ ਆ। ਪਹਿਲਾਂ ਉਹ ਪੁੱਛਦੀ ਆ, ਹੈ ਨਾ, ਵੀ ਤੁਸੀਂ ਮਾਤਾ ਨੂੰ ਪੁੱਛਦੀ ਆ ਕਿ ਤੁਸੀਂ ਇੱਥੇ ਰਹਿਣਾ ਚਾਹੁੰਦੇ ਆ? ਮਾਂ ਕਹਿੰਦੀ ਹਾਂ, ਵੀ ਮੇਰੇ ਪੁੱਤ ਨੇ ਬਾਹਰ ਜਾਣਾ ਅਤੇ ਫਿਰ ਮੈਂ ਘਰ ਦੇ ਵਿੱਚ ਇਕੱਲੀ ਰੋਟੀ ਟੁੱਕ ਦਾ ਔਖਾ ਹੋ ਜਾਊਗਾ, ਇਸ ਲਈ ਮੇਰਾ ਪੁੱਤ ਮੈਨੂੰ ਇੱਥੇ ਛੱਡ ਕੇ ਜਾ ਰਿਹਾ। ਪਰ ਜਦੋਂ ਮਾਂ ਐਂ ਕਹਿੰਦੀ ਆ ਨਾ, ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ। ਉਹ ਜਿਹੜੇ ਆਸ਼ਰਮ ਦੇ ਹੈੱਡ ਹੁੰਦੇ, ਜਿਹੜੇ ਆਸ਼ਰਮ ਨੂੰ ਚਲਾ ਰਹੇ ਹੁੰਦੇ ਆ, ਉਹ ਸਮਝਦੀ ਆ ਕਿ ਮਾਂ ਦਿਲੋਂ ਤਾਂ ਇੱਥੋਂ ਨਹੀਂ ਰਹਿਣਾ ਚਾਹੁੰਦੀ। ਚਲੋ ਮਾਂ ਵੀ ਆਪਦੇ ਪੁੱਤ ਦਾ ਭਲਾ ਹੀ ਚਾਹੁੰਦੀ ਆ ਕਿ ਮੇਰਾ ਪੁੱਤ ਬਾਹਰ ਚਲਿਆ ਜਾਵੇ, ਕਮਾਈਆਂ ਕਰੇ। ਪਰ ਉਹ ਇੱਕ ਵਾਰੀ ਪੁੱਤ ਦੇ ਵੱਲ ਨਿਗਾਹ ਮਾਰਦੀ ਆ, ਪੁੱਤ ਦੇ ਚੰਗੇ ਸੂਟ ਬੂਟ ਪਾਏ ਹੁੰਦੇ ਆ, ਵੀ ਉਹਨੂੰ ਦੇਖਣ ਦੇ ਵਿੱਚ ਪੁੱਤ ਚੰਗਾ ਪੜ੍ਹਿਆ ਲਿਖਿਆ ਲੱਗਦਾ।
ਤੇ ਉਹ ਪੁੱਛਦੀ ਆ ਕਿ ਤੂੰ ਆਪਦੀ ਮਾਂ ਨੂੰ ਵੀ ਛੱਡਣ ਲਈ ਤਿਆਰ ਆ ਇੱਥੇ? ਉਹ ਕਹਿੰਦਾ ਹਾਂ, ਵੀ ਮੇਰੀ ਮਜਬੂਰੀ ਆ। ਉਹ ਕਹਿੰਦੀ ਅੱਛਾ, ਤੇਰੀ ਮਜਬੂਰੀ ਆ ਮਾਂ ਨੂੰ ਇੱਥੇ ਛੱਡ ਕੇ ਜਾਣ ਦੀ? ਉਹ ਕਹਿੰਦਾ ਹਾਂ। ਉਹ ਕਹਿੰਦੀ ਮੇਰੀ ਗੱਲ ਸੁਣ, ਮੈਂ ਕਹਿੰਦੀ ਤੇਰੀ ਮਾਂ ਨੂੰ ਇੱਥੇ ਰੱਖਣ ਦੇ ਲਈ ਤਿਆਰ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਦੇਖ ਕਿੰਨੇ ਬਜ਼ੁਰਗ ਇੱਥੇ ਰਹਿੰਦੇ ਆ, ਕਿੰਨੀਆਂ ਬਜ਼ੁਰਗ ਮਾਵਾਂ ਇੱਥੇ ਰਹਿੰਦੀਆਂ, ਕਿੰਨੇ ਬਜ਼ੁਰਗ ਬਾਪੂ ਇੱਥੇ ਰਹਿੰਦੇ ਆ, ਚਲੋ ਇਹ ਮਾਤਾ ਵੀ ਇੱਥੇ ਰਹੀ ਜਾਊਗੀ। ਕਹਿੰਦੀ ਪਰ ਇੱਕ ਵਾਰੀ ਕਹਿੰਦੀ ਜੇ ਤੈਨੂੰ ਬਚਪਨ ਦੀ ਕੋਈ ਵੀ ਗੱਲ ਯਾਦ ਆ, ਤੂੰ ਉਹ ਸੋਚ ਕੇ ਵੇਖ ਕਿ ਤੇਰੀ ਮਾਂ ਨੇ ਤੈਨੂੰ ਬਚਪਨ ਦੇ ਵਿੱਚ ਕਦੇ ਛੱਡਿਆ ਸੀ? ਤੈਨੂੰ ਕੋਈ ਕਹਿੰਦੀ ਬਚਪਨ ਦੀ ਕੋਈ ਵੀ ਗੱਲ ਯਾਦ ਆ ਤੇ ਮੈਨੂੰ ਸੁਣਾ। ਕਹਿੰਦਾ ਮੈਨੂੰ ਹੋਰ ਤਾਂ ਕੁਝ ਨਹੀਂ ਯਾਦ, ਮੈਨੂੰ ਇੱਕ ਵਾਰੀ ਯਾਦ ਆ ਕਿ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਵੀ ਮੈਂ ਇੰਨਾ ਕੁ ਬਿਮਾਰ ਹੋ ਗਿਆ ਸੀ ਕਿ ਮੈਂ ਇੱਕ ਮਹੀਨਾ ਹਸਪਤਾਲ ਦੇ ਵਿੱਚ ਰਿਹਾ ਸੀ। ਉਦੋਂ ਕਹਿੰਦਾ ਤਕਰੀਬਨ ਮੇਰੀ ਉਮਰ 9-10 ਇਸ ਵੀ 9-10 ਸਾਲ ਦੇ ਕਰੀਬ ਹੋਊਗੀ। ਕਹਿੰਦਾ ਮੈਂ ਇੱਕ ਮਹੀਨਾ ਹਸਪਤਾਲ ਦੇ ਵਿੱਚ ਰਿਹਾ ਸੀ ਅਤੇ ਕਹਿੰਦਾ ਇੱਕ ਮੇਰੇ ਹੱਥ 'ਤੇ ਬੋਤਲ ਲੱਗੀ ਸੀ ਅਤੇ ਕਹਿੰਦਾ ਜਦੋਂ ਮੇਰੇ ਹੱਥ ਦੀ ਨਾੜ ਬਲੋਕ ਹੋ ਗਈ ਤਾਂ ਡਾਕਟਰਾਂ ਨੇ ਮੇਰੇ ਗਿੱਟੇ 'ਤੇ ਬੋਤਲ ਲਾਤੀ ਸੀ। ਤਾਂ ਕਹਿੰਦਾ ਮੈਨੂੰ ਯਾਦ ਆ ਮੇਰੀ ਮਾਂ ਪੂਰੀ ਰਾਤ ਕੰਧ ਦੀ ਢੋਅ ਲਾ ਕੇ ਮੈਨੂੰ ਬੁੱਕਲ ਵਿੱਚ ਬੈਠੀ ਰਹਿੰਦੀ ਸੀ। ਇੱਕ ਮਹੀਨਾ ਕਹਿੰਦਾ ਨਾ ਤਾਂ ਮੇਰੀ ਮਾਂ ਨਹਾਤੀ ਸੀ ਅਤੇ ਨਾ ਹੀ ਮੇਰੀ ਮਾਂ ਨੇ ਚੰਗੀ ਤਰ੍ਹਾਂ ਰੋਟੀ ਖਾਧੀ ਸੀ। ਰੋਟੀ ਵੀ ਖਾਂਦੀ ਕਹਿੰਦਾ ਜੇ ਚਾਰ ਬੁਰਕੀਆਂ ਮੈਂ ਲੰਘਾਉਂਦਾ ਸੀ ਤਾਂ ਫਿਰ ਮੇਰੀ ਮਾਂ ਦੋ ਬੁਰਕੀਆਂ ਲੰਘਾਉਂਦੀ ਸੀ, ਨਹੀਂ ਕਹਿੰਦਾ ਮੇਰੀ ਮਾਂ ਉਹ ਦੋ ਬੁਰਕੀਆਂ ਵੀ ਮੂੰਹ ਵਿੱਚ ਨਹੀਂ ਪਾਉਂਦੀ ਸੀ। ਕਹਿੰਦਾ ਇੱਕ ਮਹੀਨਾ ਮੇਰੀ ਮਾਂ ਨੇ ਮੈਨੂੰ ਬੁੱਕਲ ਦੇ ਵਿੱਚ ਹੀ ਰੱਖਿਆ, ਦਿਨ ਰਾਤ ਕਹਿੰਦਾ ਮੇਰੀ ਮਾਂ ਮੇਰੇ ਕੋਲ ਰਹੀ। ਕਹਿੰਦੀ ਕਦੇ ਤੇਰੀ ਮਾਂ ਨੇ ਤੈਨੂੰ ਉਲਾਂਭਾ ਦਿੱਤਾ ਕਿ ਮੈਂ ਤੈਨੂੰ ਇੱਕ ਮਹੀਨਾ ਬੁੱਕਲ ਦੇ ਵਿੱਚ ਰੱਖਿਆ, ਮੈਂ ਇੰਨੀ ਔਖੀ ਹੋਈ? ਕਹਿੰਦਾ ਨਾ, ਮੇਰੀ ਮਾਂ ਨੇ ਮੈਨੂੰ ਕਦੇ ਉਲਾਂਭਾ ਨਹੀਂ ਦਿੱਤਾ ਕਿ ਮੈਂ ਔਖੀ ਹੋਈ, ਮੈਂ ਤੈਨੂੰ ਇੱਕ ਮਹੀਨਾ ਬੁੱਕਲ ਦੇ ਵਿੱਚ ਰੱਖਿਆ। ਕਹਿੰਦੀ ਤੇਰੇ ਕੋਲ ਕੋਈ ਹੋਰ ਜੀਅ ਰਹਿ ਪੈਂਦਾ, ਤੇਰੀ ਮਾਂ ਘਰੇ ਜਾ ਕੇ ਨਹਾ ਧੋ ਆਉਂਦੀ, ਕੋਈ ਰਾਤ ਨੂੰ ਚੰਗੀ ਤਰ੍ਹਾਂ ਸੌਂ ਜਾਂਦੀ। ਕਹਿੰਦਾ ਲੈ ਮੇਰੀ ਮਾਂ ਇਹ ਕਿਵੇਂ ਜਾ ਵੜਦੀ। ਕਹਿੰਦਾ ਮੇਰੀ ਮਾਂ ਪਤਾ ਮੇਰਾ ਕਿੰਨਾ ਕਰਦੀ ਆ, ਮੇਰੀ ਮਾਂ ਤਾਂ ਕਹਿੰਦਾ ਹੁਣ ਵੀ ਕਦੇ ਮੇਰਾ ਸਿਰ ਦੁਖਣ ਲੱਗ ਜੇ ਤਾਂ ਕਹਿੰਦਾ ਭੱਜੀ ਆਉਂਦੀ ਆ, ਬੁੱਕਲ ਦੇ ਵਿੱਚ ਮੇਰਾ ਸਿਰ ਰੱਖ ਕੇ ਮੇਰਾ ਸਿਰ ਘੁੱਟਣ ਲੱਗ ਜਾਂਦੀ ਆ। ਕਹਿੰਦੀ ਅੱਛਾ, ਤੇਰੀ ਮਾਂ ਬਹੁਤ ਕਰਦੀ ਆ ਤੇਰਾ? ਕਹਿੰਦਾ ਹਾਂ, ਮੇਰੀ ਮਾਂ ਮੇਰਾ ਬਹੁਤ ਕਰਦੀ ਆ। ਤਾਂ ਉਹ ਜਿਹੜੀ ਉੱਥੇ ਆਸ਼ਰਮ ਦੀ ਹੈੱਡ ਹੁੰਦੀ ਆ, ਜਿਹੜੀ ਚਲਾਉਂਦੀ ਹੁੰਦੀ ਆ ਆਸ਼ਰਮ ਨੂੰ, ਉਹ ਹੱਸਣ ਲੱਗ ਜਾਂਦੀ ਆ। ਕਹਿੰਦਾ ਤੂੰ ਹੱਸਦੀ ਕਾਹਤੋਂ ਆ ਮੈਡਮ, ਵੀ ਇਹਦੇ ਵਿੱਚ ਹੱਸਣ ਵਾਲੀ ਕਿਹੜੀ ਗੱਲ ਆ? ਕਹਿੰਦੀ ਹੱਸਦੀ ਮੈਂ ਤਾਂ ਵੀ ਤੇਰੀ ਮਾਂ ਤੇਰਾ ਕਿੰਨਾ ਕਰਦੀ ਆ, ਅੱਜ ਵੀ ਕਰਦੀ ਆ, ਬਚਪਨ ਵਿੱਚ ਵੀ ਕਰਦੀ ਸੀ ਅਤੇ ਕਰਦੀ ਰਹੂਗੀ। ਕਹਿੰਦੀ ਪਰ ਹੈਰਾਨੀ ਮੈਨੂੰ ਇਸ ਗੱਲ ਦੀ ਆ ਕਿ ਤੂੰ ਆਪਦੀ ਮਾਂ ਦਾ ਭੋਰਾ ਵੀ ਨਹੀਂ ਕਰਦਾ।
ਕਹਿੰਦਾ, ਨਹੀਂ, ਮੈਂ ਵੀ ਆਪਦੀ ਮਾਂ ਦਾ ਕਰਦਾ, ਵੀ ਤੁਹਾਨੂੰ ਐ ਕਿਵੇਂ ਲੱਗਦਾ ਵੀ ਮੈਂ ਆਪਦੀ ਮਾਂ ਦਾ ਨਹੀਂ ਕਰਦਾ? ਕਹਿੰਦੀ, ਵੇਖ, ਬਚਪਨ ਵਿੱਚ ਤੂੰ ਬਿਮਾਰ ਸੀ, ਤੇਰੀ ਮਾਂ ਨੇ ਤੈਨੂੰ ਕਿਵੇਂ ਸਾਂਭਿਆ। ਹੁਣ ਵੀ ਤੂੰ ਕਹਿੰਦਾ ਵੀ ਮੈਂ ਜਦੋਂ ਬਿਮਾਰ ਹੋ ਜਾਂਦਾ ਤਾਂ ਮੇਰੀ ਮਾਂ ਭੱਜੀ ਆਉਂਦੀ ਆ ਮੇਰੇ ਕੋਲੇ, ਮੇਰਾ ਸਿਰ ਘੁੱਟਦੀ ਆ, ਆਪਦੀ ਬੁੱਕਲ ਦੇ ਵਿੱਚ ਮੇਰਾ ਸਿਰ ਰੱਖਦੀ। ਕਹਿੰਦੀ, ਤੂੰ ਬਾਹਰ ਚੱਲ ਜਾਏਗਾ, ਤੈਨੂੰ ਕੀ ਪਤਾ ਤੇਰੀ ਮਾਂ ਦਾ ਮਗਰੋਂ ਕੀ ਹਾਲ ਹੋਊਗਾ, ਤੇਰੀ ਮਾਂ ਨੂੰ, ਤੈਨੂੰ ਮਾਂ ਨੂੰ ਬੁਖਾਰ ਚੜੂਗਾ। ਕਹਿੰਦੀ, ਚੱਲ ਮੰਨਿਆ ਅਸੀਂ ਦਵਾਈ ਦੇ ਦਿਆਂਗੇ, ਕਹਿੰਦੀ ਪਰ ਇਹਦੇ ਕੋਲ ਇਹਦਾ ਪੁੱਤ ਤਾਂ ਨਹੀਂ ਹੋਊਗਾ ਜੀ, ਕਹਿੰਦੀ ਜਿਹੜਾ ਕੋਲੇ ਬਹਿ ਕੇ ਕਹੂਗਾ ਵੀ ਬੇਬੇ ਤੈਨੂੰ ਹੁਣ ਆਰਾਮ ਆ ਕਿ ਨਹੀਂ। ਕਹਿੰਦੀ, ਇਹਦੀ ਨੂੰਹ ਤਾਂ ਨਹੀਂ ਹੋਊਗੀ ਜਿਹੜੀ ਕੋਲੇ ਬਹਿ ਕੇ ਕਹਿ ਦੂਗੀ, ਬੇਬੇ ਲਿਆ ਮੈਂ ਤੇਰੀਆਂ ਲੱਤਾਂ ਘੁੱਟ ਦਿਆਂ, ਤੇਰੀਆਂ ਲੱਤਾਂ ਤਾਂ ਨਹੀਂ ਦੁਖਦੀਆਂ। ਕਹਿੰਦੀ, ਇਹਦੀ ਨੂੰਹ ਐ ਤਾਂ ਨਹੀਂ ਕਹੂਗੀ, ਲਿਆ ਬੇਬੇ ਤੇਰੇ ਸਿਰ ਦੇ ਵਿੱਚ ਤੇਲ ਝੱਸ ਦਿਆਂ, ਤੈਥੋਂ ਸਿਰ ਨਹੀਂ ਵਾਹੀਦਾ ਤਾਂ ਮੈਂ ਵਾਹ ਦਿਆਂ। ਕਹਿੰਦੀ, ਇਹਦਾ ਪੁੱਤ ਤਾਂ ਨਹੀਂ ਨੇੜੇ ਹੋਊਗਾ ਜਿਹਨੂੰ ਇਹ ਮਾਣ ਦੇ ਨਾਲ ਆਵਾਜ਼ ਮਾਰੂਗੀ, ਵੇ ਮੁੰਡਿਆ ਉਰੇ ਆ, ਮੈਨੂੰ ਆਹ ਚੀਜ਼ ਲਿਆ ਕੇ ਦੇ। ਕਹਿੰਦੀ, ਮੰਨਿਆ ਸਾਥੋਂ ਇਹ ਚੀਜ਼ ਮੰਗੂਗੀ ਅਸੀਂ ਦੇਵਾਂਗੇ, ਕਹਿੰਦੀ ਪਰ ਉਸ ਹੱਕ ਦੇ ਨਾਲ ਤਾਂ ਨਹੀਂ ਮੰਗ ਸਕਦੀ ਜਿਹੜੇ ਥੋਥੋਂ ਹੱਕ ਦੇ ਨਾਲ ਮੰਗ ਸਕਦੀ ਆ। ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਕਹਿੰਦਾ, ਹਾਂ, ਇਹ ਗੱਲ ਤਾਂ ਸਹੀ ਆ। ਤਾਂ ਉਹ ਕਹਿੰਦੀ, ਹੁਣ ਤੂੰ, ਮੈਂ ਕੁਝ ਨਹੀਂ ਕਹਿੰਦੀ, ਤੂੰ ਆਪ ਦੇਖ ਲੈ ਵੀ ਤੂੰ ਆਪਦੀ ਮਾਂ ਇੱਥੇ ਛੱਡ ਕੇ ਜਾਣੀ ਆ ਜਾਂ ਨਹੀਂ ਛੱਡ ਕੇ ਜਾਣੀ। ਤਾਂ ਇੱਕ ਵਾਰ ਉਹਨੂੰ ਘਰ ਵਾਲੀ ਦਾ ਫਿਰ ਚੇਤਾ ਆਉਂਦਾ ਵੀ ਆਪਾਂ ਜਾਣਾ ਹੀ ਜਾਣਾ, ਪਰ ਫਿਰ ਉਹਨੂੰ ਆਪਦੀ ਮਾਂ ਦਾ ਚੇਤਾ ਆਉਂਦਾ ਵੀ ਮੈਨੂੰ ਬਚਪਨ 'ਚ ਕਿਵੇਂ ਪਾਲਦੀ ਸੀ, ਮੈਂ 2 ਮਿੰਟ ਵੀ ਆਸੇ-ਪਾਸੇ ਹੋ ਜਾਂਦਾ ਕਿਵੇਂ ਅੱਖੋਂ ਅੰਨ੍ਹੀ ਹੋ ਜਾਂਦੀ ਸੀ, ਮੇਰੀ ਮਾਂ ਮੇਰਾ ਕਿੰਨਾ ਕਰਦੀ ਸੀ ਅਤੇ ਅੱਜ ਵੀ ਕਿੰਨਾ ਕਰਦੀ ਆ। ਅੱਜ ਵੀ ਜਦੋਂ ਮੈਂ ਕਹਿ ਤਾ ਕਿ ਮੈਂ ਤੈਨੂੰ ਬਿਰਧ ਆਸ਼ਰਮ ਛੱਡਣ ਜਾਂਦਾ ਤਾਂ ਉਹ ਕੁਝ ਨਹੀਂ ਬੋਲੀ, ਉਲਟਾ ਮੈਨੂੰ ਅਸੀਸਾਂ ਹੀ ਦਿੰਦੀ ਰਹੀ, ਤੂੰ ਜਿਉਂਦਾ ਰਹੇ, ਤੂੰ ਵਸਦਾ ਰਹੇ, ਰੱਬ ਤੈਨੂੰ ਤਰੱਕੀਆਂ ਦੇਵੇ। ਤਾਂ ਉਹ ਮਾਂ ਦਾ ਬੈਗ ਚੱਕਦਾ ਅਤੇ ਕਹਿੰਦਾ, ਚੱਲ ਮਾਂ, ਅਤੇ ਮਾਂ ਨੂੰ ਗੱਡੀ ਦੇ ਵਿੱਚ ਬਿਠਾ ਲੈਂਦਾ ਅਤੇ ਸਿੱਧਾ ਗੱਡੀ ਘਰੇ ਲੈ ਜਾਂਦਾ। ਘਰ ਵਾਲੀ ਕਹਿੰਦੀ, ਇਹ ਕੀ, ਆਪਾਂ ਕੈਨੇਡਾ ਜਾਣਾ ਅਤੇ ਤੂੰ ਇਹਨੂੰ ਫਿਰ ਚੱਕੀ ਆਉਣਾ, ਹੁਣ ਆਪਾਂ ਕਿਵੇਂ ਜਾਵਾਂਗੇ, ਘਰ ਨੂੰ ਲੋਕ ਕਿਵੇਂ ਕਰਕੇ ਜਾਵਾਂਗੇ, ਇਹ ਤਾਂ ਫਿਰ ਤੂੰ ਨਾਲ ਲੈ ਜਾਂਦੀ। ਤਾਂ ਉਹ ਘਰ ਵਾਲੀ ਨੂੰ ਕਹਿੰਦਾ ਕਿ ਮਾਂ ਆਪਣੇ ਨਾਲ ਰਹੂਗੀ। ਉਹ ਕਹਿੰਦੀ, ਤੇਰਾ ਕੀ ਮਤਲਬ ਕਹਿਣ ਦਾ, ਤੇਰਾ ਦਿਮਾਗ ਤਾਂ ਨਹੀਂ ਫਿਰ ਗਿਆ ਵੀ ਹੁਣ ਤੂੰ ਐਂ ਕਹਿਣਾ ਚਾਹੁੰਦਾ ਵੀ ਆਪਾਂ ਕੈਨੇਡਾ ਨਹੀਂ ਜਾਵਾਂਗੇ? ਤਾਂ ਉਹ ਕਹਿੰਦਾ, ਨਹੀਂ ਜਾਵਾਂਗੇ। ਉਹ ਕਹਿੰਦੀ, ਸੋਚ ਲੈ, ਆਪਣੀ ਜ਼ਿੰਦਗੀ ਦਾ ਸਵਾਲ ਆ, ਅੱਗੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ, ਆਪਾਂ ਉੱਥੇ ਜਾ ਕੇ ਸੈੱਟ ਹੋ ਜਾਂਗੇ, ਕਿਉਂ ਤੂੰ ਮੈਨੂੰ ਭੁੱਖੀ ਮਾਰਨੀ ਚਾਹੁੰਦਾ? ਉਹ ਕਹਿੰਦਾ, ਮੇਰੀ ਮਾਂ ਨੇ ਅੱਜ ਤੱਕ ਮੈਨੂੰ ਭੁੱਖਾ ਨਹੀਂ ਮਰਨ ਦਿੱਤਾ। ਅਤੇ ਕਹਿੰਦਾ, ਜੇ ਉਸ ਮਾਂ ਨੂੰ ਛੱਡ ਕੇ ਮੈਂ ਅਮੀਰ ਹੋਣ ਚੱਲਿਆ ਤਾਂ ਕਹਿੰਦਾ ਫਿੱਟੇ ਮੂੰਹ ਮੇਰੇ। ਕਹਿੰਦਾ, ਮੈਂ ਆਪਦੀ ਮਾਂ ਨਾਲ ਰਹਿ ਕੇ ਇੱਕ ਵਕਤ ਦੀ ਰੋਟੀ ਘੱਟ ਖਾ ਲੂੰਗਾ, ਪਰ ਆਪਦੀ ਮਾਂ ਨੂੰ ਛੱਡ ਕੇ ਕਦੇ ਨਹੀਂ ਜਾਊਂਗਾ। ਅਤੇ ਨਾ ਹੀ ਕਹਿੰਦਾ ਅੱਜ ਤੋਂ ਬਾਅਦ ਤੂੰ ਮੈਨੂੰ ਇਹ ਗੱਲ ਕਹੀਂ ਕਿ ਮੈਂ ਮਾਂ ਨੂੰ ਛੱਡ ਕੇ ਉੱਠ ਜੂੰਗਾ। ਉਹਦੇ ਘਰ ਵਾਲੀ ਕਹਿੰਦੀ, ਫਿਰ ਮੈਂ ਆਪਦਾ ਨਿਆਣਾ ਲੈ ਕੇ ਪੇਕੀ ਉੱਠ ਜੂੰਗੀ ਜੇ ਤੂੰ ਮੇਰੀ ਗੱਲ ਨਹੀਂ ਮੰਨਣੀ। ਉਹ ਕਹਿੰਦਾ, ਬੇਸ਼ੱਕ ਜਾ ਵੜਾ।
ਕਹਿੰਦਾ ਨਿਆਣਾ ਜਦੋਂ ਵੱਡਾ ਹੋਊਗਾ, ਸੂਹ ਆਊਗੀ ਤੇ ਨਿਆਣਾ ਮੇਰੇ ਕੋਲ ਆ ਜਾਊਗਾ। ਕਹਿੰਦਾ ਪਰ ਮੇਰੀ ਗੱਲ ਸੁਣ, ਕਹਿੰਦਾ ਤੂੰ ਘਰ ਛੱਡ ਕੇ ਉੱਠ ਜਾਏਂਗੀ, ਕਹਿੰਦਾ ਮੈਂ ਤੇਰੇ ਕੋਲੋਂ ਨਿਆਣਾ ਲੈ ਵੀ ਆਊਂਗਾ, ਨਿਆਣੇ ਨੂੰ ਆਪਦੇ ਨਾਲ ਵੀ ਰੱਖ ਲੂੰਗਾ, ਸਾਂਭ ਵੀ ਲਊਂਗਾ। ਕਹਿੰਦਾ ਪਰ ਜੇ ਮੈਂ ਆਪਦੀ ਮਾਂ ਉੱਥੇ ਬਿਰਧ ਆਸ਼ਰਮ ਛੱਡਤੀ ਤੇ ਆਪ ਕੈਨੇਡਾ ਚਲਿਆ ਗਿਆ, ਮੇਰੀ ਮਾਂ ਨੂੰ ਮਗਰੋਂ ਕੁਛ ਹੋ ਗਿਆ, ਕਹਿੰਦਾ ਮੈਂ ਡਾਲਰ ਕੀ ਕਰਨੇ ਆ? ਜਿਹੜੀ ਮਾਂ ਨੇ ਕਹਿੰਦਾ ਮੈਨੂੰ ਔਖਾ ਸਹਿ ਕੇ ਪਾਲਿਆ, ਜਿਹੜੀ ਮਾਂ ਨੇ ਕਹਿੰਦਾ ਮੈਨੂੰ ਬੁੱਕਲਾਂ 'ਚ ਲੈ ਲੈ ਪਾਲਿਆ। ਕਹਿੰਦਾ ਤੂੰ ਵੇਖ, ਜੇ ਕਹਿੰਦਾ ਤੇਰੇ ਜਵਾਕ ਦਾ ਵੀਜ਼ਾ ਨਾ ਆਇਆ ਹੁੰਦਾ ਤੇ ਤੂੰ ਇਹਨੂੰ ਛੱਡ ਕੇ ਉੱਠ ਜਾਂਦੀ। ਕਹਿੰਦੀ ਲੈ ਮੈਂ ਇਹਨੂੰ ਛੱਡ ਕੇ ਭੋਰਾ ਭਰ ਜਵਾਕ ਨੂੰ ਕਿਵੇਂ ਉੱਠ ਜਾਂਦੀ? ਕਹਿੰਦਾ ਜੇ ਮੰਨ ਲਾ ਮੇਰਾ ਤੇ ਜਵਾਕ ਦਾ ਵੀਜ਼ਾ ਆਇਆ ਹੁੰਦਾ, ਅਸੀਂ ਦੋਵੇਂ ਚਲੇ ਜਾਂਦੇ ਤੇ ਤੂੰ ਜਵਾਕ ਦੇ ਬਿਨਾਂ ਰਹਿ ਪੈਂਦੀ। ਕਹਿੰਦੀ ਨਾ, ਮੈਂ ਜਵਾਕ ਦੇ ਬਿਨਾਂ ਕਿਵੇਂ ਰਹਿ ਲੂੰ, ਮੈਂ ਤਾਂ ਮਰ ਜੂੰਗੀ। ਉਹ ਕਹਿੰਦਾ ਆਈਂ ਮੇਰੇ ਬਿਨਾਂ ਮੇਰੀ ਮਾਂ ਮਰ ਜੂਗੀ, ਮੈਂ ਕਹਿੰਦਾ ਮਾਂ ਨਹੀਂ ਛੱਡਣੀ, ਆਖਰੀ ਟਾਈਮ ਤੱਕ ਨਹੀਂ ਮੈਂ ਮਾਂ ਨੂੰ ਛੱਡ ਸਕਦਾ। ਕਹਿੰਦਾ ਹੁਣ ਭਾਵੇਂ ਕਹਿੰਦਾ ਦੁਨੀਆ ਇੱਧਰ ਦੀ ਇੱਧਰ ਹੋ ਜੇ, ਪਰ ਮੈਂ ਮਾਂ ਨਹੀਂ ਛੱਡ ਕੇ ਜਾ ਸਕਦਾ। ਮੈਂ ਕਹਿੰਦਾ ਇੱਥੇ ਕੋਈ ਹੋਰ ਨੌਕਰੀ ਲੱਭ ਲੂੰਗਾ, ਮੈਂ ਥੋੜ੍ਹਾ ਕਰਕੇ ਖਾ ਲੂੰਗਾ, ਪਰ ਆਪਦੀ ਕਹਿੰਦਾ ਮੈਂ ਮਾਂ ਨਹੀਂ ਛੱਡ ਕੇ ਜਾ ਸਕਦਾ। ਚਲ ਫਿਰ ਉਹਦੇ ਘਰ ਵਾਲੀ ਵੀ ਲੜਾਈ ਝਗੜਾ ਕਰਦੀ ਆ 2-4 ਦਿਨ, ਪਰ ਫਿਰ ਚੁੱਪ ਕਰ ਜਾਂਦੀ, ਉਹਨੂੰ ਪਤਾ ਲੱਗ ਜਾਂਦਾ। ਤੇ ਫਿਰ ਜਿਹੜੀ ਮਾਂ ਹੁੰਦੀ ਆ, ਮਾਂ ਨੂੰ ਇੰਨੀਆਂ ਕੁ ਅਸੀਸਾਂ ਦਿੰਦੀ, ਉਹਨੂੰ ਇੰਨੀਆਂ ਦੁਆਵਾਂ ਦਿੰਦੀ ਆ। ਉਹ ਆਪਦੀ ਮਾਂ ਦੀ ਬੜੀ ਸੇਵਾ ਕਰਦਾ ਤੇ ਉਹਨੂੰ ਇੱਕ ਵਧੀਆ ਕੰਪਨੀ ਦੇ ਵਿੱਚ ਨੌਕਰੀ ਮਿਲ ਜਾਂਦੀ ਆ, ਜਿੱਥੇ ਉਹਦੀ ਤਨਖਾਹ 40,000 ਹੁੰਦੀ ਆ ਤੇ ਉਹਦਾ ਵਧੀਆ ਘਰ ਚੱਲਦਾ। ਨਾਲੇ ਵਧੀਆ ਉਹ ਕਹਿੰਦਾ ਮੈਂ ਆਪਦੀ ਘਰੇ ਆ ਕੇ ਸੁੱਖ ਨਾਲ ਵਧੀਆ ਰੋਟੀ ਖਾਂਦਾ ਗਰਮ ਗਰਮ। ਕਹਿੰਦਾ ਉੱਥੇ ਬਾਹਰਲੇ ਦੇਸਾਂ ਦੇ ਵਿੱਚ ਠੰਡੀਆਂ ਠੁਰਕੀਆਂ ਰੋਟੀਆਂ ਕਹਿੰਦਾ ਰਾਤ ਦੀਆਂ ਪਕਾ ਕੇ ਰੱਖ ਦਿੰਦੇ ਆ, ਤੜਕੇ ਉਵੇਂ ਉੱਠ ਕੇ ਖਾਣ ਲੱਗ ਜਾਂਦੇ ਆ। ਕਹਿੰਦਾ ਸੁਬਾਹ ਦੀ ਪਕਾਈ ਰਾਤ ਨੂੰ ਉਵੇਂ ਖਾ ਲੈਂਦੇ ਆ। ਕਹਿੰਦਾ ਇੱਥੇ ਨਾਲੇ ਵਧੀਆ ਆਪਦੀ ਗਰਮ ਰੋਟੀ ਖਾਈਦੀ ਆ, ਨਾਲੇ ਆਪਦਾ ਵਧੀਆ ਕੰਮ ਕਰੀਦਾ, ਵਧੀਆ ਕਹਿੰਦਾ ਘਰ ਬਾਰ ਚੱਲਦਾ। ਕਹਿੰਦਾ ਨਾਲੇ ਸ਼ਾਮ ਨੂੰ ਆ ਕੇ ਬਿੰਦ ਮਾਂ ਦੇ ਕੋਲੇ ਬੈਠੀਦਾ, ਮਾਂ ਦੀਆਂ ਬਿੰਦ ਲੱਤਾਂ ਘੁੱਟੀ ਦੀਆਂ। ਕਹਿੰਦਾ ਮਾਂ ਬੁੱਕਲ ਦੇ ਵਿੱਚ ਜਦੋਂ ਲੈਂਦੀ ਆ ਤੇ ਕਹਿੰਦਾ ਸਾਰੇ ਦਿਨ ਭਰ ਦੀ ਥਕਾਵਟ ਦੂਰ ਹੋ ਜਾਂਦੀ ਆ। ਸੋ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਨੇ ਜਿਹੜੇ ਵੀਰ, ਉਹ ਇਸ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਗੇ, ਕਿਉਂਕਿ ਕਦੇ ਵੀ ਆਪਣੀ ਮਾਂ ਨੂੰ ਨਹੀਂ ਛੱਡਣਾ ਚਾਹੀਦਾ। ਬੰਦਾ ਭਾਵੇਂ ਘੱਟ ਪੈਸਾ ਹੋਵੇ ਕੋਲੇ ਤੇ ਪਰ ਮਾਂ ਨਾ ਛੱਡੇ ਕਦੇ ਵੀ।